ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਲਗੇ ਆ ਬਾਈ ਕੰਬਾਈਨ ਬਾਹਰ ਕੱਢਣ ਅੱਜ। ਸਮਾਨ ਕੱਢਿਆ ਟਰੈਕਟਰ ਟਰੂਕਟਰ ਮੂਹਰੇ ਤੇ। ਬੰਦੇ ਅੱਜ ਆਪਣੇ ਥੈਲੇ ਥੁੱਲੇ ਧੋ ਰਹੇ ਆ। ਕਿਵੇਂ ਹੈ? ਹੋਰ ਸੋਨੀ? ਯੂਰੀਏ ਵਾਲੇ ਥੈਲੇ ਥੁੱਲੇ ਧੋ ਹੋ ਰਹੇ ਆ ਉੱਧਰ। ਗਰਦਾ ਗਿਰ ਗਿਆ ਤਾ ਸਮਾਨ ਪਰ ਉਰੇ। ਕੰਬਾਈਨ ਕੱਢेंगे ਬਾਹਰ, ਕੰਬਾਈਨ ਰਿਪੇਅਰ ਵਾਸਤੇ। ਬਣੇ ਰਹੋ ਜੀ ਵੀਡੀਓ ਗੈਲ ਆਪਣੀ ਗੈਲ। ਲੈ ਬਾਈ, ਅੱਜ ਆਇਆ ਆਪਣਾ ਮਿੱਤਰ ਹਰਮਨ ਸਰਾਲੇ ਵਾਲਾ। ਹੋਰ ਹਰਮਨ ਭੁੱਲਰ, ਕਿਆ ਹਾਲ ਹੈ?
ਰੇਹ ਲੈਣ ਆਏ ਬਾਈ, ਕਹੀਂ ਤੇ ਮਿਲਿਆ ਨਹੀਂ ਨਾ, ਬਾਈ ਨੇ ਦਿਆ ਆਪਾਂ ਨੂੰ, ਧੰਨਵਾਦ ਹੈ ਤੇਰਾ।
ਬਾਈ ਦਾ ਬਾਈ ਇੰਸਟਾਗ੍ਰਾਮ ਪੇਜ ਹੈ, ਯੂਟਿਊਬ ਚੈਨਲ ਵੀ ਹੈ, ਸਾਰੇ ਵੀਡੀਓ ਦੇਖਾਂ। JMB ਵਾਲਾ ਹੈ ਵੀ, ਹਮਾਰਾ ਬੰਦਾ ਕਹਿ ਰਿਹਾ ਬਾਈ JMB ਵਾਲਾ ਆ ਗਿਆ। ਹੋਰ ਵਧੀਆ, ਪਰਿਵਾਰ ਠੀਕ ਹੈ ਬੁੱਗੇ?
ਬਾਈ, ਤੂੰ ਦੱਸ।
ਠੀਕ ਹੈ। ਬਾਈ ਨੂੰ
ਮਿਲੀਏ ਮਤਲਬ 3 ਸਾਲ ਬਾਅਦ, 4।
ਬਾਈ ਨੂੰ ਬਾਈ ਯੂਰੀਏ ਕੀ ਲੋੜ ਤੀ, ਆਪਣੇ ਪਏ ਤੇ ਕੋਈ ਪੰਜ ਸੱਤ ਥੈਲੇ ਬਚੇ ਵੇ, ਮੈਂ ਚਲੋ ਸਰ ਜਾ ਕਿਸੇ ਆਪਣਾ ਜ਼ਿਮੀਂਦਾਰ ਭਾਈ ਕਾ। ਬਾਕੀ ਲਗੇ ਵੇ ਬੰਦੇ ਅੱਜ, ਗੱਲਾਂ ਬਾਤਾਂ ਚੱਲ ਰਹੀਆਂ, ਸੰਦਾ ਧੋ ਧੂ ਕੇ ਕਰ ਰਹੇ ਆ ਸਾਫ਼, ਜਾਂ ਗਰਦਾ ਗੁਰਦਾ ਗਿਰ ਗਿਆ ਤਾਂ। ਕੱਢਾਂ ਬਾਈ ਕੰਬਾਈਨ, ਗੱਲਾਂ ਬਾਤਾਂ ਮਾ ਟਾਈਮ ਲੰਘ ਗਿਆ। ਹੋਰ ਅਨਮੋਲ, ਐਨ ਵਧੀਆ। ਸਲਾਹ ਬਣਾ ਰਹੇ ਬਾਈ, ਫੋਰਮੈਨ ਮਾਰਾ ਨਵੀਂ ਮਸ਼ੀਨ ਲਿਆਇਆ, ਫੋਰਮੈਨ ਨੂੰ ਵਧਾਈਆਂ, ਵਧਾਈਆਂ ਫੋਰਮੈਨ।
ਹੋਰ ਕਰਿਆ ਇੱਕ ਦਵਾ ਦਿਓ JMB।
JMB ਲਏਂਗੇ ਹੈਂ।
ਉਹ ਬਾਈ ਆਪਾਂ ਜਤਿੰਦਰ ਬਾਈ ਨੂੰ ਦਵਾਵਾਂਗੇ JMB ਇੱਕ।
ਚਲੋ ਬਾਈ, ਮਹਾਰਾਜ ਕਹਿਣਾ ਵਧਾਵੇ ਹਨਾ, ਤੇਰੇ ਮੂੰਹ ਮਾ ਕਹਿਣਾ ਘੀ ਸ਼ੱਕਰ, ਆਪਾਂ ਮਸ਼ੀਨ ਲਿਆਵਾਂ। ਬਾਈ ਚਲਾ ਰਿਹਾ ਬਾਈ, JMB ਗੈਲ ਜੁੜਿਆ ਵਾ ਬਾਈ।
ਵਧੀਆ ਮਸ਼ੀਨ ਹੈ ਬਾਈ, ਇੱਕ ਨੰਬਰ।
ਚੰਗੀ ਮਸ਼ੀਨ ਹੈ ਬਾਈ, ਹਨਾ।
ਠੀਕ ਹੈ।
ਸਮਾਣੇ ਬਣ ਰਹੀ ਹੈ JMB। ਚਲੋ ਬਾਈ, ਫੋਰਮੈਨ ਨੂੰ ਲਾਓ ਬੈਟਰੀਆਂ ਬੂਟਰੀਆਂ, ਫਿਰ ਕੱਢਿਆ ਮਸ਼ੀਨ, ਹਨਾ। ਜ਼ਿਮੀਂਦਾਰ ਬਾਈ ਗੱਡੀਆਂ ਗਈ ਛੋਟੇ ਹਾਥੀ ਬਣਾ ਦੇ ਆ, ਦੇਖ ਲਓ ਗੱਡੀ ਪਿੱਛੇ ਥਲੇ ਲੱਗ ਗਈ ਬਾਈ ਐਨ। ਬਾਕੀ ਸੀਟ ਪਰ ਰੱਖੇ ਕੋਈ ਡਿੱਗੀ ਫੁੱਲ ਕਰਤੀ। ਵਰਨਾ ਕਾ ਛੋਟਾ ਹਾਥੀ ਬਣਾਤੇ ਹਨਾ ਅਨਮੋਲ, ਛੋਟੇ ਹਾਥੀ ਆ ਬਣਾਤੇ ਵਰਨਾ ਕਾ ਹਨਾ। ਕੱਢਦੀ ਬਈ ਟਰਾਲੀ ਬਾਹਰ, ਟਰੈਕਟਰ ਟਰਾਲੀ, ਟਰਾਲੀ ਦੇ ਵਿੱਚ ਟਰਾਲੀ ਚੜਾ ਕੇ ਲਾਈ ਵੀ ਹੈ ਅੰਦਰ।
ਬੰਦੇ ਲੱਗ ਰਹੇ ਆਪਣੇ ਥੈਲਿਆਂ ਪਰ। ਲੈ, ਹੋ ਗਈ ਮਸ਼ੀਨ ਨੰਗੀ ਉਹਨਾਂ ਦੇ। ਘੁੰਮ ਜੇਗੀ ਇਸ ਤਰ੍ਹਾਂ ਵੀਰ, ਕੀ ਪਿਛਲਾ ਸਮਾਨ ਲੱਗਿਆ ਛੇੜਨਾ? ਥੋੜੀ ਅੱਗੇ ਪਿੱਛੇ ਜੀ ਕਰਕੇ, ਹੈ ਨਾ? ਇਹ ਸਮਾਨ ਜਿਹਾ ਚੱਕਣ ਵਾਲੇ, ਚਲ ਰੱਖ ਲਿਓ ਬੈਟਰੀਆਂ। ਕਿਆ ਚੱਕਰ ਹੈ? ਹੈਂ ਵੀਰ? ਰੇਜੀਟਰ ਖਾਲੀ ਹੈ, ਚੂਹੇ ਨੇ ਵੜਦੇ ਹੁਣ, ਚੂਹੇ ਵੜਦੇ ਆ। ਪਾਣੀ ਨਿਕਲ ਗਿਆ ਬਾਈ, ਰੇਜੀਟਰ ਖਾਲੀ ਹੋ ਗਿਆ। ਚੂਹੇ ਚਾਹੇ ਕੱਟਦੇ ਆ। ਇਹ ਉਹ ਆਪਣਾ ਕੱਦੂ ਕਰਨੇ ਵਾਲਾ ਰੋਟਾਵੇਟਰ, ਇਹ ਅੰਦਰ ਲਾਵੇਂ ਸਮਾਨ ਉਹਦਾ, ਬਾਹਰ ਨਿਕਲ ਜਾਏਗੀ ਤਾਂ ਕਰਕੇ ਬਾਹਰ ਕੱਢਿਆ। ਰੋਟਾਵੇਟਰ ਗੱਲ ਕੱਲ ਬੀਜੀ ਦੀ ਚਰੀ, ਕੱਖ ਤੇ ਲਿਬੜਿਆ ਵਾ, ਧੋ ਰਹੇ ਆਪਾਂ। ਆਪਾਂ ਨੇ ਨਾ ਧੋਣੇ ਵਾਲੀ ਜਿਹੜੀ ਮੋਟਰ ਹੈ ਆਪਣੀ, ਪੰਪ, ਉੱਪਰ ਰੋਲ ਹੈ ਲਾਇਆ ਵਾ ਪੂਰਾ ਪਾਈਪ ਦਾ ਇੱਕ। ਇਹ ਪਿਆ ਵਾ। ਇਹ ਰੋਲ ਆਪਾਂ ਨੇ ਖੋਲ ਕੇ ਸਪਰੇਅ ਵਾਲੇ ਪਰ ਲਾ ਦਿਆ ਇੱਕ, ਤਿੰਨ ਰੋਲ ਲਾਏ ਵੇ ਆ ਇਸ ਪਰ, ਪਹਿਲਾਂ ਦੋ ਤੇ, ਇੱਕ ਰੋਲ ਖੋਲਿਆ ਵਾ ਇਸ ਪਰ ਦੇ। ਸਪਰੇਅ ਕਰਨੇ ਕਰਕੇ, ਸਪਰੇਅ ਕਰੀ ਲਾ ਲਿਓ ਪਾਈਪ ਗੈਲ, ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਵੀ ਮੈਂ ਚੱਲ ਪੰਪ ਗੈਲ ਧੋ ਦੇ ਆ। ਬਿਨਾ ਪਾਈਪ ਖੋਲਿਆ ਕਿ ਸਪਰੇਅ ਦਾ ਕੰਮ ਹਜੇ ਰਹਿ ਰਿਹਾ। ਕੱਢਦੇ ਕੱਢਦੇ ਗਾਰਾ ਗੁਰਾ ਚੰਗੀ ਤਰ੍ਹਾਂ ਕੱਢਦੇ। ਹੋ ਗਈ ਬਾਈ ਮਸ਼ੀਨ ਸਟਾਰਟ। ਮਸ਼ੀਨ ਪਹਿਲਾਂ ਲਾ ਦਿੱਤੀ ਹੈ, ਸਮਾਨ ਬਾਅਦ ਮਾ ਲਾਇਆ ਤਾ। ਇਹ ਵੀ ਦੇਖੋ ਨਿਕਲ ਜੇਗੀ ਗਾ ਅੱਗੇ ਪਿੱਛੇ ਜੀ ਕਰਕੇ। ਟੇਕ ਲਿਆ ਫੋਰਮੈਨ ਨੇ ਮੱਥਾ, ਮੱਥਾ ਟੇਕ ਲਿਆ ਫੋਰਮੈਨ ਨੇ ਵਹਾਂ। ਕਲੱਚ ਪਲੇਟ ਜੁੜ ਜਾ ਕਈ ਵਾਰੀ, ਹੈ ਨਾ, ਪਾਣੀ ਪੂਣੀ ਲੱਗ ਜੇ ਕਰਿਆ ਦਾ ਪਹਿਲਾਂ। ਅੱਗੇ ਪਿੱਛੇ ਜੀ ਕਰਕੇ ਨਿਕਲੇਗੀ ਕਈ ਵਾਰੀ ਮੈਂ। ਚੱਲ।
ਇੱਧਰ ਚੱਲ ਰਿਹਾ ਧੁਆਈ ਵਾਲਾ ਪ੍ਰੋਸੈਸ। ਨਿਕਲ ਜਾਏਗੀ, ਦੋ ਚਾਰ ਵਾਰੀ ਅੱਗੇ ਪਿੱਛੇ ਹੋਏਗੀ ਬਸ। ਜਦ ਇਹ ਸ਼ੈੱਡ ਬਣਾਇਆ ਤਾ ਨਾ, ਨਹੀਂ ਲੱਗਿਆ ਤਾ ਵੀ ਬਹੁਤ ਬੜਾ ਸ਼ੈੱਡ ਹੈ, ਵੀ ਲੈ ਸਾਰਾ ਸਮਾਨ ਖੜ ਜੇ ਕਰੇਗਾ, ਪਰ ਇਹ ਵੀ ਉਹ ਵੀ ਛੋਟਾ ਰਹਿ ਗਿਆ। ਕੁਝ ਚੀਜ਼ਾਂ ਬਾਹਰ ਖੜਾ, ਟਰੈਕਟਰ ਟਰੂਟਰ ਨਾਲੇ ਉੱਧਰ ਲਾਇਆ ਵਾ ਆਪਾਂ ਨੇ ਪਰਾਂ। ਜ਼ਿਮੀਂਦਾਰ ਬਾਈ ਜਿੰਨੀ ਮਰਜ਼ੀ ਜਗ੍ਹਾ ਬਣਾਈ ਹੈ, ਫੇਰ ਘਟਦੀ ਕੀ ਘਟਦੀ। ਜਦ ਐਨ ਜਾਣੀ ਪਹਿਲਾਂ ਅੱਧਾ ਸ਼ੈੱਡ ਹੋਏ ਕਰਿਆ ਤਾ ਉਹ ਆਪਣਾ ਖੁੱਲਾ ਦਾ ਮੂਹਰੇ ਦੇ ਓਪਨ, ਫਿਰ ਉਹ ਥੋੜਾ ਮੋਟਾ ਮੋਡੀਫਿਕੇਸ਼ਨ ਜਿਹਾ ਕਰਕੇ ਪੁਰਾਣੇ ਮਕਾਨ ਤੇ ਆਪਣੇ ਨੇ, ਪੁਰਾਣੇ ਮਕਾਨ ਤੋੜ ਤੋੜ ਕੇ ਲਾਲੇ ਕਰਿਆ ਤਾ ਲੋਟ। ਜਾਣੀ ਲੱਗਦਾ ਵੀ ਬਹੁਤ ਬੜਾ ਸ਼ੈੱਡ ਬਣਾ ਦਿਆ, ਪਰ ਇਹ ਵੀ ਉਹ ਵੀ ਛੋਟਾ ਲੱਗਿਆ ਲੱਗਣਾ। ਚਲੋ ਬਾਈ, ਮਹਾਰਾਜ ਕੰਮ ਚਲਾਵੇ, ਚੀਜ਼ਾਂ ਤਾਂ ਬਣਦੀਆਂ ਵਿਗੜਦੀਆਂ ਰਹਿਣੀਆਂ। ਮੁੜ ਗਈ ਬਾਈ, ਮੁੜ ਗਈ। ਆਣ ਦੇ, ਆਣ ਦੇ। ਚੱਲ, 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 ਚੱਲ। ਮਾਲ ਲਾਏਂਗੇ ਅੰਦਰ ਹੀ। ਲੈ ਵੀ ਟਰਾਲੀ ਲੱਗੀ ਅੰਦਰ, ਸਾਫ ਸੂਫ ਹੋ ਗਿਆ, ਠੀਕ ਬਣ ਗਿਆ। ਰੇਹ ਵਾਲਾ ਵੀ ਧੋ ਕੇ ਲੱਗ ਗਿਆ ਅੰਦਰ। ਸਪਰੈਡਰ ਦਾ ਕੰਮ ਲਾ ਲਿਓ ਨਿਬੜ ਗਿਆ ਇਹ, ਅੰਦਰ ਲਾਤੇ ਵੀ ਆਪਾਂ ਨੇ। ਪੂਰਾ ਟਰੈਕਟਰ ਲੱਗ ਜਾਏਂਗੇ ਤੇ ਜਗ੍ਹਾ ਵਾਧੂ ਹੋ ਗਈ। ਕੰਬਾਈਨ ਤਿਆਰ ਹੋ ਗਿਆ, ਕੰਬਾਈਨ ਵੀ ਅੰਦਰ ਹੀ ਲੱਗ ਜੂਗੀ। ਰੱਬ ਵੀ ਬਈ ਦਿਆਲ ਹੋ ਗਿਆ, ਪਹਿਲਾਂ ਗਰਮੀ ਤੀ ਖਾਸੀ, ਲੱਗੀ ਕਿਣਮਣ ਕਣੀ ਹੋਣ। ਟੈਂਕਰ ਵੀ ਧੋਣਾ ਲੱਗੇਗਾ, ਗਰਦ ਗਿਰ ਜਾ ਅੰਦਰ ਖੜੀ ਖੜੀ ਚੀਜ਼ਾਂ ਪਰ। ਸਫਾਈ ਦਾ ਕੰਮ ਚੱਲ ਰਿਹਾ, 2 ਦਿਨ ਹੋ ਗਏ।
ਹੋ ਗਿਆ 55। ਧੋ ਹੋ ਗਿਆ ਬਾਈ ਰੂਟਾਵੇਟਰ ਵੀ, 855 ਵੀ। ਇਹ ਰਹਿ ਗਿਆ ਤੇਲ ਵਾਲਾ ਟੈਂਕਰ। ਤੇ ਇੰਨਾ ਮਾਲ ਨਹੀਂ ਚੜਿਆ। ਚਰੀ ਬੀਜੀ ਦੀ ਗੱਲ ਕੱਢਿਆ ਆਪਣੀ ਬੀਜਣੇ ਨੂੰ ਤਾਂ ਫਿਰ ਕਈ ਘਰਾਂ ਕੀ ਬੀਜਣੀ ਪਈ। ਅੱਜ ਕੱਲ੍ਹ ਧੋਇਆ ਸਵਾਰਿਆ ਵਫਾ ਲਪੇਟਦਾ ਨਹੀਂ ਅਗਲਾ, ਦੇਖੀ ਜਹਾ ਵੀ ਆਹ ਬੀਜੇਗਾ, ਉਹ ਬੀਜੇਗਾ। ਲੱਗੀ ਕਣੀਆਂ ਵੀ ਪੈਣ। ਬਸ ਫਿਰ ਜਦ ਇੱਕ ਜਣਾ ਲਗਾ ਬੀਜਣ, ਫਿਰ ਫੋਨ ਪਰ ਫੋਨ ਵੱਜਾਂ, ਬਾਈ 2 ਵਿੱਘੇ ਮੇਰਾ, ਬਾਈ ਕਿਆਰਾ ਮੇਰਾ, ਕਹਾ ਮੇਰਾ ਦੋ ਗੇੜੇ ਆ, ਕੋਈ ਚਾਰ ਗੇੜੇ ਆ। ਥੋੜੀ ਕਸੀ ਗੱਲ ਹਟਾ ਦੇ ਫਿਰ, ਕਰ ਆ ਜਾਓ। ਅੰਦਰ ਖੜੇ ਖੜੇ ਪਰੇ ਗਰਦ ਗਿਰ ਗਈ, ਦੇਖੋ ਕਿੰਨੀ। ਚੱਲਿਓ ਮੈਂ ਬਾਹਰ ਕੱਢਿਆ ਵਾ ਤਾਂ ਧੋ ਹੋ ਜਾਏਗਾ। ਲੈ ਗੰਨ ਫੜੀ ਮੇਰੇ, ਮੈਂ ਕੱਪੜਾ ਮਾਰ ਦਿਆਂ। ਕਰਤਾ ਬਾਈ ਟੈਂਕਰ ਸਾਫ਼ ਐਨ। ਮਸ਼ੀਨ ਨੂੰ ਰੱਬ ਲੱਗਿਆ ਵਾ ਧੋਣ, ਆਪਾਂ ਧੋ ਰਹੇ ਆ ਟਰੈਕਟਰ। ਇਹ ਬਾਈ ਰੋਜ਼ ਰੇਹ ਰੂ ਪਾਣ ਜਹਾ, ਕੱਖ ਕੁੱਖ ਲੈਣ ਜਹਾ, ਟਰੈਕਟਰ ਲਿਬੜ ਜਹਾ। ਚਰੀ ਆਪਾਂ ਨੇ ਥੋੜੀ ਦੂਰ ਬੀਜੀ ਵੀ, ਉੱਥੇ ਇੱਕ ਬਰਾਨ ਜਿਹਾ ਖੇਤ ਹੈ, ਉਧਰ ਰੋਜ਼ ਟਰੈਕਟਰ ਪਰ ਆਵਾਂ ਕੱਖ, ਇਸ ਕਰਕੇ ਵਿਚਾਰਾ ਲਿਬੜਿਆ ਹੀ ਰਹਾ। ਦੂਏ ਤੀਏ ਦਿਨ ਧੋ ਹੋ ਜਾ, ਫਿਰ ਲਿਬੜ ਜਾ। ਚਲੋ ਬਾਈ, ਜੇ ਉਹ ਲਿਬੜੇਗਾ ਤਾਂ ਹੀ ਸਾਫ ਸੁਥਰੇ ਲੀੜੇ ਪਵੇਂਗੇ ਕਹਿਣਾ। ਉਹ ਲਿਬੜਿਆ ਵਾ ਬਾਈ, ਬਹੁਤ ਕੁਛ ਮਾਰ ਦੇ ਕਹਿਣਾ। ਚਲੋ ਇਸ ਨੂੰ ਧੋਣਾ ਆਪਣਾ ਫਰਜ਼ ਹੈ, ਲਬੇੜਨਾ ਵੀ ਆਪਣਾ ਫਰਜ਼ ਹੈ। ਜੇ ਲਿਬੜੇਗਾ ਤਾਂ ਹੀ ਕੁਛ ਬਣੇਗਾ। ਟਰਾਲੀ ਵੀ ਵਿਚਾਰੀ ਕਾ ਅੱਜ ਲੱਗਿਆ ਨੰਬਰ 1। ਰੇਹ ਰੂ ਪਾਣ ਜਹੇ ਦੇ ਪੌਦ ਪੂਦ ਮਾ ਚੱਲਦੀ ਰਹੀ ਪਹਿਲਾਂ, ਧੋ ਵੀ ਲਈ ਵਿੱਚ ਮਾ, ਫਿਰ ਲਿਬੜ ਜੇ ਕਰੀ। ਯਾਰ ਰੇਹ ਰੂ ਕਾ ਨਿਬੜ ਗਿਆ। ਮੈਂ ਕਿਹਾ ਮਾੜਾ ਮੋਟਾ ਕੰਮ ਕੁੰਮ ਕਰਾਵਾਂ, ਰੰਗ ਰੁੰਗ ਕਰਾਉਣਾ ਇਹਨੂੰ, ਦੇਖਾਂ ਜੇ ਕੋਈ ਮਿਲਿਆ ਰੰਗ ਕਰਾਵਾਂ।
ਯਾਰ ਜਿਹੜੇ ਚੀਜ਼ ਦਾ ਸਮਾਂ ਆਣਾ ਜਦ ਹੀ ਹੋਣਾ ਬਾਈ, ਪਹਿਲਾਂ ਕੋਈ ਨਹੀਂ ਬਣਨਾ। ਮਾਰੂਤੀ। ਲਾ ਦਿਆ ਬਾਈ ਧੋ ਧੋ ਕੇ ਸਮਾਨ। ਟਰੈਕਟਰ ਵੀ ਧੋ ਹੋ ਗਿਆ, ਟਰਾਲੀ, ਟੈਂਕਰ, 55 ਪਿੱਛੇ ਲਾ ਤਿਆ। ਬਲੈਰੋ ਦਾ ਨੰਬਰ ਲਾ ਦਿਆ, ਬਲੈਰੋ ਦਾ। ਗੱਡੀ ਗਈ ਵੀ ਤੀ ਆਪਣੀ, ਆਈ ਹੈ, ਕਣੀਆਂ ਆਈਆਂ ਕਰਕੇ ਲਿਬੜ ਗਈ। ਮੌਸਮ ਹੋ ਗਿਆ ਸਾਫ਼। ਤਵੀਆਂ ਪਰ ਮਾਰਾਂਗੇ ਪਾਣੀ। ਪਹਿਲਾਂ ਉਧਰ ਨਾ ਕੱਚੇ ਮਾ ਖੜੀ ਦੀਆਂ, ਹੈ ਤਾਂ ਧੋਈ ਵੀ ਆਏ ਆ। ਉਹ ਬਾਰਸ ਮਾ ਛਿੱਟੇ ਛੁੱਟੇ ਲੱਗ ਕੇ ਨਾ, ਤਲੇ ਤੇ ਮੀਂਹ ਮਾ ਛਿੱਟੇ ਲੱਗੀ ਜਹਾਂ, ਇਹ ਫਿਰ ਪੱਕੇ ਮਾ ਖੜ ਜਾਏਗੀਆਂ। ਜਿਸ ਤਰ੍ਹਾਂ ਤਲੇ ਦੇਖ, ਤਵੀਆਂ ਪਾ ਤਲੇ ਜੋ ਟਾਇਰਾਂ ਪਾ, ਜਿਸ ਤਰ੍ਹਾਂ ਮੀਂਹ ਪਵਾ ਕੱਚੇ ਮਾ ਨਾ ਛਿੱਟੇ ਲੱਗ ਲੱਗ ਕੇ ਉੱਪਰ ਮਿੱਟੀ ਹੋ ਜਾ। ਮਾਰਦੇ ਆ ਪਾਣੀ। ਕੰਬਾਈਨ ਬਾਹਰ ਕੱਢਣੇ ਕੇ ਚੱਕਰ ਮਾ ਸਮਾਨ ਜਿਹੜਾ ਜਿਹੜਾ ਕੱਢਿਆ ਤਾ ਦੁਬਾਰਾ ਧੋ ਕੇ ਅੰਦਰ ਲਾਇਆ। ਯਾਰ ਚਲੋ ਜਿਹੜੀ ਚੀਜ਼ਾਂ ਰਹੀ ਵੀ ਦੀਆਂ ਉਹ ਵੀ ਧੋ ਹੋ ਗਈਆਂ। ਸਾਰੀ ਦੀਆਂ ਆਪਾਂ ਨੇ ਸਾਫ਼ ਸੁਫ ਹੋ ਗਈਆਂ। ਸਾਈਕਲ ਵੀ ਧੋਤਿਆ, ਬੁਲਟ ਵੀ ਧੋਤਿਆ, ਉਹ ਮੋਟਰਸਾਈਕਲ ਵੀ ਧੋਤਿਆ ਆਪਾਂ ਨੇ, ਦੇਖੋ ਕਰਤਾ ਸਾਫ਼। ਕੰਬਾਈਨ ਲਾਏਂਗੇ ਉਰੇ, ਜਗ੍ਹਾ ਸਾਫ਼ ਹੋ ਗਈ ਉਹ, ਹਨਾ? ਉਰੇ ਲੱਗ ਜਾਏਗੀ ਮਸ਼ੀਨ ਪਰੌਂਟੇ ਕੇ ਤਲੇ। ਹੋਰ ਫੋਰਮੈਨ ਠੀਕ ਹੈ? ਪਾਰਟੀ ਫਿਰ ਨਹੀਰਾ ਕੀ, ਨਵੀਂ ਮਸ਼ੀਨ ਕੀ?
ਪਾਰਟੀ ਕਰਨੀ ਅੱਜ ਆਪਾਂ, ਸਿੱਧੇ ਸਿੱਧੇ ਤੇ ਪਾਰਟੀ ਕਰਨੀ ਹੈ।
ਚਲੋ, ਕਰ ਲਏ ਆ ਪਾਰਟੀ ਕਹਿਣਾ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਤੀ। ਬਾਕੀ ਕੱਲ੍ਹ ਨੂੰ ਹੋਏਗੀ ਮਸ਼ੀਨ ਕੀ ਖੋਲ ਖਲਾਈ, ਦਿਖਾਵਾਂ ਤੁਹਾਨੂੰ ਕਿੰਨਾ ਕੁ ਕੰਮ ਹੋਆ, ਕਿਆ ਬਣਾ। ਬਣੇ ਰਹੋ ਆਪਣੇ ਚੈਨਲ ਗੈਲ। ਮਿਲਦੇ ਆ ਕੱਲ੍ਹ ਕਿਸੇ ਨਵੀਂ ਵੀਡੀਓ ਮਾ। ਗੱਡੀ ਗੁੱਡੀ ਧੋ ਕੇ ਅੰਦਰ ਲੱਗੀ। ਬਾਕੀ ਬਾਈ ਇੱਧਰ ਕੰਮ ਰਹਿ ਰਿਹਾ ਆਪਣਾ ਇਹ ਮਿਸਤਰੀ ਵਾਲਾ, ਅੰਦਰ ਲੌਕ ਟਾਈਲਾਂ ਲੱਗਣੀਆਂ, ਕਮਰਿਆਂ ਮਾ ਲੱਗਣੀਆਂ, ਬਾਕੀ ਲੱਕੜ ਲੁੱਕੜ ਦਾ ਕੰਮ ਆਪਾਂ ਨੇ ਹਜੇ ਰੋਕਿਆ ਵਾ ਉਹਦਾ। ਇਹ ਇੱਟਾਂ ਪਈਆਂ, ਇਹ ਅੱਗੇ ਲੱਗਣੀਆਂ ਉਰੇ ਅੱਗੇ ਤੱਕ, ਕੁਛ ਹੋਰ ਆਮੀਆਂ, ਕੁਛ ਚਲ ਪਈਆਂ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ।